ਤੁਹਾਡਾ ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਪਫਟਾ ਦੇ ਇੱਕ ਛੋਟੇ ਜਿਹੇ ਸੱਦੇ ਤੇ ਇੱਥੇ ਪਹੁੰਚੇ ਹੋ। ਅੱਜ ਦੀ ਇਹ ਪਫਟਾ ਕਮੇਟੀ ਮੈਂਬਰ ਸਾਹਿਬਾਨ ਨੇ ਸੋਚਿਆ ਕਿ ਅੱਜ ਸਾਡੇ ਚੋਂ ਸਾਡੇ ਸਾਥੀ ਕਲਾਕਾਰ ਧਰਮਿੰਦਰ ਜੀ ਕੁਝ ਦਿਨ ਪਹਿਲਾਂ ਇਸ ਦੁਨੀਆ ਤੋਂ ਰੁਖਸਤ ਹੋ ਗਏ। ਅੱਜ ਉਹਨਾਂ ਦਾ ਜਨਮ ਦਿਨ ਹੈ। ਸੋ ਅੱਜ ਇਸ ਦਿਨ ਦੇ ਮੌਕੇ ਅਸੀਂ ਜਿੰਨੇ ਕੁ ਸਾਥੀ ਇੱਥੇ ਇਕੱਠੇ ਹੋਏ ਆ, ਉਹਨਾਂ ਬਾਰੇ ਗੱਲਾਂ ਬਾਤਾਂ ਕਰਾਂਗੇ। ਮੈਂ ਚਾਹਾਂਗਾ ਕਿ ਆਪਾਂ ਪੰਜ ਪੰਜ ਸੱਤ ਸੱਤ ਮਿੰਟ ਲਈ ਸਾਰੇ ਬੰਦੇ ਆਪਣੀ ਗੱਲਾਂ ਸ਼ੇਅਰ ਕਰੀਏ। ਮੈਂ ਸ਼ੁਰੂਆਤ ਚਾਹੂੰਗਾ ਕਿ ਮਾਹਲ ਸਾਹਿਬ, ਸ਼ਿਵਿੰਦਰ ਮਾਹਲ ਜੀ, ਉਹਨਾਂ ਤੋਂ ਕਰੀਏ। ਧਰਮ ਜੀ ਬਾਰੇ ਆਪਾਂ ਗੱਲਾਂ ਬਾਤਾਂ ਕਰਾਂਗੇ ਸਾਰੇ। ਸ਼ਿਵਿੰਦਰ ਮਾਹਲ ਜੀ।
ਦੋਸਤੋ, ਖੁਸ਼ੀ ਦੇ ਮੌਕੇ ਵਿੱਚ ਤਾਂ ਆਪਾਂ ਸਾਰੇ ਸ਼ਰੀਕ ਹੁੰਦੇ ਆਂ, ਹੁੰਦੇ ਆਏ ਆਂ, ਲੇਕਿਨ ਅੱਜ ਅੱਜ ਮੌਕਾ ਇਹੋ ਜਿਹਾ ਹੈ ਕਿ ਧਰਮ ਜੀ ਨੂੰ ਯਾਦ ਕਰਨ ਦਾ। ਅੱਜ ਉਹਨਾਂ ਦਾ ਜਨਮ ਦਿਨ ਹੈ, ਅੱਜ ਅੱਠ ਦਸੰਬਰ। ਅੱਜ ਦੇ ਦਿਨ ਉਹਨਾਂ ਨੇ ਨੱਬੇ ਸਾਲ ਦੇ ਹੋ ਜਾਣਾ ਸੀ। ਹੁਣ ਸੀ ਤਾਂ ਇਸ ਕਰਕੇ ਲੱਗਿਆ ਕਿ ਹੁਣ ਕੁਝ ਦਿਨ ਪਹਿਲਾਂ ਉਹ ਇਸ ਫਾਨੀ ਦੁਨੀਆ ਤੋਂ ਰੁਖਸਤ ਹੋ ਗਏ ਨੇ। ਤੇ ਦੂਜਾ ਕਿ ਅੱਜ ਉਹਨਾਂ ਦਾ ਜਨਮ ਦਿਨ ਹੈ। ਇਹ ਹੁਣ ਤੁਸੀਂ ਆਪ ਹੀ ਡਿਸਾਈਡ ਕਰ ਲਓ ਕਿ ਇਹਦੇ ਵਿੱਚ ਖੁਸ਼ੀ ਦਾ ਕਿਹੜਾ ਪੁੱਟ ਹੈ ਤੇ ਗਮੀ ਦਾ ਕਿਹੜਾ ਪੁੱਟ ਹੈ। ਅੱਜ ਤੋਂ ਕੋਈ ਬਵੰਜਾ ਤਰਵੰਜਾ ਸਾਲ ਪਹਿਲਾਂ ਅਸੀਂ ਵੀ ਧਰਮ ਜੀ ਵਾਂਗ ਐਕਟਰ ਬਣਨ ਵਾਸਤੇ ਇੰਡੀਆ, ਪੰਜਾਬ ਤੋਂ ਬੰਬੇ ਨੂੰ ਚਲੇ ਗਏ ਸੀਗੇ। ਔਰ ਇੱਕ ਮੈਂ ਹੀ ਨਹੀਂ, ਪਤਾ ਨਹੀਂ ਕਿੰਨੇ ਹੀ ਹੈ। ਹਰਜੀਤ ਵਾਲੀਆ ਬੈਠਾ ਹੈ ਤੇ ਡਾਕਟਰ ਸਾਹਿਬ ਬੈਠੇ ਹੈ, ਇਹ ਵੀ ਕਦੇ ਬੰਬੇ ਗਏ ਸੀਗੇ। ਹੋਰ ਵੀ ਤੁਹਾਡੇ ਵਿੱਚੋਂ ਕਾਫੀ ਲੋਕ ਹੋਣਗੇ ਜਿਹੜੇ ਸਿਰਫ ਧਰਮ ਜੀ ਦੇ ਨਾਂ ਦੇ ਉੱਤੇ ਕਿ ਸਾਡਾ ਇੱਕ ਭਰਾ, ਇੱਕ ਵਡੇਰਾ ਇੱਥੋਂ ਐਕਟਰ ਬਣਨ ਵਾਸਤੇ ਬੰਬੇ ਗਿਆ ਤੇ ਉੱਥੇ ਜਾ ਕੇ ਕਾਮਯਾਬ ਹੋ ਗਿਆ।
ਜਦੋਂ ਅਸੀਂ ਲੌਂਗ ਦਾ ਲਿਸ਼ਕਾਰਾ ਕੀਤੀ ਤੇ ਅਸੀਂ ਨਾ ਉੱਥੇ ਬੰਬੇ ਗਏ, ਤੇ ਉੱਥੇ ਉਹਨੇ ਮਿਸਟਰ ਟਿਵਾਣਾ ਕਹਿੰਦੇ ਆਪਾਂ ਧਰਮਿੰਦਰ ਜੀ ਨੂੰ ਮਿਲਦੇ ਹਾਂ, ਧਰਮਿੰਦਰ ਜੀ ਨੂੰ। ਉਹਨਾਂ ਦੇ ਫਾਦਰ ਨਾ ਮੇਰੀ ਫਿਲਮ ਦੇਖ ਕੇ ਆਏ ਲੌਂਗ ਦਾ ਲਿਸ਼ਕਾਰਾ। ਉਹ ਘਰੇ ਆ ਕੇ ਕੋਈ ਗੱਲਬਾਤ ਕੀਤੀ ਹੋਊ ਵੀ ਲੌਂਗ ਦਾ ਲਿਸ਼ਕਾਰਾ ਕੁੜੀ ਆ, ਉਹਨੇ ਬੜੀ ਵਧੀਆ ਰੋਲ ਕੀਤਾ, ਮੈਨੂੰ ਤਾਂ ਪਤਾ ਵੀ ਨਹੀਂ ਸੀ ਵੀ ਮੈਂ ਕੁਛ ਕੀਤਾ। ਤੇ ਫਿਰ ਜਦੋਂ ਅਸੀਂ ਘਰ ਗਏ ਤੇ ਉਹਨਾਂ ਨੇ ਇੰਨੇ ਪਿਆਰ ਨਾਲ ਸਾਨੂੰ ਮਿਲੇ ਨਾ, ਅੱਛਾ ਕਹਿੰਦੇ ਕੁੜੀਏ ਤੂੰ ਬੰਬੇ ਆ ਜਾ। ਮੈਂ ਕਿਹਾ ਲਓ ਜੀ, ਮੈਂ ਮੈਂ ਬੋਲੀ ਨਹੀਂ ਕੁਛ ਵੀ, ਮੈਂ ਕਿਹਾ ਮੈਂ ਬੰਬੇ ਮੈਂ ਮੈਨੂੰ ਕੋਈ ਜਾਣੇ ਨਾ ਬੁੱਝੇ ਨਾ ਵੀ, ਮਤਲਬ ਇਸ ਤਰ੍ਹਾਂ ਦੀ ਗੱਲ ਹੈ। ਫਿਰ ਉਹਨਾਂ ਨੇ ਇੰਨਾ ਖਵਾਇਆ ਪਿਆਇਆ, ਸਾਡੇ ਨਾਲ ਬੈਠੇ ਰਹੇ, ਕਿੰਨੇ ਕਿੰਨੇ ਦੋ ਤਿੰਨ ਘੰਟੇ ਅਸੀਂ ਗੱਲਾਂ ਬਾਤਾਂ ਮਾਰਦੇ ਰਹੇ ਪੰਜਾਬ ਦੀਆਂ। ਮਤਲਬ ਪੰ- ਪੰਜਾਬ ਨਾ ਉਹਨਾਂ ਦੀ ਜਾਨ ਸੀ। ਅਸੀਂ ਕੁੜੀਆਂ ਇੰਟੀਮੇਟ ਕਰ ਲੈਂਦੀਆਂ ਨਾ ਵੀ ਜੇ ਇਹੋ ਜਿਹਾ ਹੀਰੋ ਹੋਵੇ ਤਾਂ ਮੇਰੇ ਪਰ ਧਰਮਿੰਦਰ ਲਈ ਅਸੀਂ ਕਹਿੰਦੇ ਸੀ ਇਹ ਜੇ ਭਰਾ ਹੋਵੇ ਤਾਂ ਇਹ ਜਿਹਾ
ਆਏ ਹਾਏ,
ਕਿਆ ਬਾਤ।
ਅਸੀਂ, ਕਿਉਂਕਿ ਵੀ ਸਾਡੇ ਪਿੰਡ ਦਾ ਸੀ, ਸਾਡਾ ਆਪਣਾ ਸੀ, ਉਹਨੂੰ ਅਸੀਂ ਦੂਸਰੀ ਮਾੜੀ ਨਜ਼ਰ ਨਾਲ ਨਹੀਂ ਦੇਖ ਸਕਦੀਆਂ ਸੀ। ਇਉਂ ਕਰਦੀਆਂ ਸੀ ਅਸੀਂ ਸਾਰੀਆਂ ਜਣੀਆਂ ਵੀ ਇੰਨੇ ਪਿਆਰੇ ਇਨਸਾਨ ਸੀ।
ਵਾਹ ਜੀ।
ਮੈਨੂੰ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਕਿ ਜਿਸ ਤਰ੍ਹਾਂ ਸਾਡੇ ਘਰ ਦਾ ਇਹ ਇੱਕ ਵੱਡਾ ਵਡੇਰਾ ਗਿਆ ਹੈ ਤੇ ਇਹ ਸਾਡੇ ਘਰ ਦੇ ਸਾਰੇ ਪਰਿਵਾਰ ਦੇ, ਇਹਨਾਂ ਦੇ ਸਾਰੇ ਪਰਿਵਾਰ ਇਕੱਠਾ ਹੋਇਆ ਹੈ। ਮੈਂ ਪਹਿਲੀ ਵਾਰ ਕੋਈ ਬੰਬੇ ਥੀਏਟਰ ਦਾ ਫੈਸਟੀਵਲ ਸੀਗਾ, ਉਹ ਉੱਥੇ ਨਾਟਕ ਕਰਨ ਗਿਆ ਤੇ ਇਹਨਾਂ ਦੀ ਰਜ਼ੀਆ ਸੁਲਤਾਨ ਫਿਲਮ ਦੀ ਸ਼ੂਟਿੰਗ ਚੱਲ ਰਹੀ ਸੀ ਤੇ ਜਿਹੜਾ ਮੇਰੇ ਨਾਲ ਬੰਦਾ ਸੀਗਾ ਉਹ ਪੰਜਾਬੀ ਟ੍ਰਿਬਿਊਨ ਦਾ ਚੀਫ ਸਬ ਐਡੀਟਰ ਸੀਗਾ, ਸਰਦਾਰ ਦਲਬੀਰ ਸਿੰਘ ਜੀ। ਉਹਨਾਂ ਨੂੰ ਮੈਂ ਬੇਨਤੀ ਕੀਤੀ, ਮੈਂ ਕਿਹਾ ਧਰਮ ਜੀ ਨੂੰ ਮਿਲਣਾ। ਉਹ ਕਹਿੰਦੇ, ਉਹਨਾਂ ਨੇ ਪਤਾ ਕੀਤਾ ਤੇ ਪਤਾ ਲੱਗਿਆ ਵੀ ਉਹ ਤਾਂ ਸ਼ੂਟਿੰਗ ਕਰ ਰਹੇ ਹੈ। ਮੈਂ ਕਿਹਾ ਵੀ ਇੱਕ ਵਾਰੀ ਦਰਸ਼ਨ ਕਰਨੇ ਹੈ ਜ਼ਰੂਰ। ਅਸੀਂ ਚਲੇ ਗਏ, ਬੈਠੇ ਰਹੇ। ਜਦੋਂ ਕਿਤੇ ਥੋੜ੍ਹਾ ਜਿਹਾ ਉਹਨਾਂ ਨੂੰ ਵੇਲ ਮਿਲਿਆ ਹੋਣਾ ਤਾਂ ਉਹਨਾਂ ਨੇ ਕਿਸੇ ਦੇ ਥਰੂ ਕਹਾਇਆ ਕਿ ਇਸ ਤਰ੍ਹਾਂ ਪੰਜਾਬ ਤੋਂ ਬੰਦੇ ਆਏ ਆ, ਤੁਹਾਨੂੰ ਮਿਲਣਾ ਚਾਹੁੰਦੇ ਆ। ਉਹ ਸਰਦਾਰ ਜੀ ਦੇ ਨਾਲ ਮੈਂ ਵੀ ਜਾ ਕੇ ਅਸੀਂ ਖੜ੍ਹੇ ਬਈ, ਜਦੋਂ ਖੜ੍ਹੇ ਹੋ ਕੇ ਉਹਨਾਂ ਦੇ ਸਾਹਮਣੇ ਖੜ੍ਹੇ ਹੋਏ ਤਾਂ ਇੱਦਾਂ ਲੱਗਿਆ ਵੀ ਜਿੱਦਾਂ ਇੱਕ ਮਤਲਬ ਐਡੇ ਬੜੇ ਬੰਦੇ ਦੇ ਸਾਹਮਣੇ ਇੱਕ ਛੋਟਾ ਜਿਹਾ ਬੰਦਾ, ਮਤਲਬ ਆਪਣੇ ਆਪ ਨੂੰ ਇੱਦਾਂ ਮਹਿਸੂਸ ਹੋਇਆ। ਪਰ ਉਹ ਉਹਨਾਂ ਦੀ ਬੜੱਪਨ ਇਹ ਸੀਗਾ ਹੀ, ਉਹ ਆਪਣੇ ਤੋਂ ਛੋਟੇ ਨੂੰ ਛੋਟਾ ਨਹੀਂ ਮਹਿਸੂਸ ਹੋਣ ਦਿੰਦੇ ਸੀਗੇ।
ਜਿਹੜਾ ਸਭ ਤੋਂ ਪਹਿਲਾ ਮੌਕਾ ਸੀਗਾ, ਉਹ ਇੱਥੇ ਬਿਆਲੀ ਦੇ ਸਟੇਡੀਅਮ ਦੇ ਵਿੱਚ ਆਪਣੀ ਫਿਲਮ ਦੀ ਸ਼ੂਟਿੰਗ ਕਰਨ ਆਏ ਸੀ, ਜਿਹਦੇ ਵਿੱਚ ਭਗਵੰਤ ਮਾਨ ਪਾਠ ਕਰ ਰਹੇ ਸੀਗੇ। ਤੇ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਮਿਲਣਾ ਹੈ ਨਾ, ਬਹੁਤ ਵੱਡਾ ਨਾਂ ਔਰ ਮਤਲਬ ਸਾਡੇ ਲਈ ਤਾਂ ਇੱਕ ਰੱਬ ਤੋਂ ਘੱਟ ਨਹੀਂ ਸੀਗੇ ਜੇ ਦੇਖਿਆ ਜਾਵੇ ਕਲਾਕਾਰਾਂ ਲਈ ਤਾਂ। ਤੇ ਮੈਂ ਕਿਹਾ ਵੀ ਉਹਨਾਂ ਨੂੰ ਮਿਲਣਾ ਹੈ। ਤੇ ਉਹਨਾਂ ਨੇ ਪਹਿਲਾਂ ਉਹ ਵੈਨਿਟੀ 'ਚ ਗਏ ਤੇ ਉਹਨਾਂ ਨੂੰ ਕਹਿੰਦੇ ਵੀ ਇਹ ਉਹਨਾਂ 'ਚੋਂ ਇੱਕ ਮੁੰਡਾ ਜਿਹੜਾ ਇਹਦੀ ਜੋੜੀ ਕੀਤੀ ਹੁੰਦੀ ਹੈ, ਜਿਹੜਾ ਅਸੀਂ ਜੁਗਨੂ ਕਰਦੇ ਹੁੰਦੇ ਸੀ, ਉਹ ਵੀ ਦੇਖਦੇ ਸੀਗੇ ਉਹ।
ਅੱਛਾ ਅੱਛਾ।
ਤੇ ਮੈਨੂੰ ਉਹਨਾਂ ਨੂੰ ਅਹ, ਪੁੱਛਿਆ ਭਗਵਾਨ ਜੀ ਨੂੰ ਵੀ ਨਾਂ ਕੀ ਹੈ ਇਸ ਮੁੰਡੇ ਦਾ? ਉਹ ਕਹਿੰਦਾ ਵੀ ਕਰਮਜੀਤ ਹੈ। ਅੱਛਾ ਜੀ, ਬੁਲਾਓ। ਤੇ ਅੰਦਰ ਬੈਠੇ ਸੀ ਤੇ ਤਾਕੀ ਖੋਲੀ ਤੇ ਮੈਨੂੰ ਕਹਿੰਦਾ, ਹਾਂ ਵੀ ਕਰਮਜੀਤ, ਕੀ ਹਾਲ ਹੈ? ਤੇ ਮੇਰੇ ਲੂੰ ਕੰਡੇ ਖੜੇ ਹੋ ਗਏ ਉਹਨਾਂ ਦੇ ਮੂੰਹੋਂ ਆਪਣਾ ਨਾਂ ਸੁਣ ਕੇ, ਕਿਉਂਕਿ ਐਡੀ ਵੱਡੀ ਸ਼ਖਸੀਅਤ ਤੁਹਾਨੂੰ ਨਾਂ ਨਾਲ ਬੁਲਾਵੇ ਤਾਂ ਬਹੁਤ ਵੱਡੀ ਗੱਲ ਹੁੰਦੀ ਹੈ ਨਾ। ਉਸ ਤੋਂ ਬਾਅਦ ਦੋ ਫਿਲਮਾਂ ਕੀਤੀਆਂ ਉਹਨਾਂ ਨਾਲ, ਬੜਾ ਹੀ ਵਧੀਆ ਐਕਸਪੀਰੀਅੰਸ ਰਿਹਾ, ਬੜੇ ਨੇਕ ਦਿਲ ਇਨਸਾਨ। ਔਰ ਮੈਂ ਚਾਹੁੰਦਾ ਕਿ ਉਹ ਆਪਣੀ ਜ਼ਿੰਦਗੀ, ਅਸਲੀ ਜ਼ਿੰਦਗੀ ਜਿਹੜੀ ਜਿਉਣੀ ਚਾਹੀਦੀ, ਉਹ ਜਿਉਂ ਕੇ ਗਏ ਨੇ।
ਇਹਦੇ ਚ ਕੋਈ ਸ਼ੱਕ
ਸੋ ਪਰਮਾਤਮਾ, ਮੈਂ ਕਹਿੰਦਾ, ਸਭ ਨੂੰ ਇਹਨਾਂ ਵਰਗੀ ਜ਼ਿੰਦਗੀ ਦੇਵੇ, ਜਿੰਨਾ ਵਧੀਆ ਉਹਨਾਂ ਨੂੰ ਪਰਿਵਾਰ ਦਿੱਤਾ ਜਾਂ ਜਿੰਨਾ ਵਧੀਆ ਉਹਨਾਂ ਨੇ ਆਪਣੇ ਅਹ, ਸ਼ਖਸੀਅਤ ਤੇ ਕੋਈ ਦਾਗ ਨਹੀਂ ਲੱਗਣ ਦਿੱਤਾ, ਐਦਾਂ ਦੀ ਜ਼ਿੰਦਗੀ ਰੱਬ ਸਭ ਨੂੰ ਦੇਵੇ।
ਯੈਸ, ਇਨਸਾਨ ਹੈ।
ਔਰ ਮੈਂ ਅੱਜ ਅੱਜ ਉਹਨਾਂ ਦਾ ਜਨਮ ਦਿਨ ਹੈ, ਮੈਂ ਤਾਂ ਬਲਕਿ ਵਧਾਈ ਦੇਵਾਂਗਾ ਕਿ ਪਰਮਾਤਮਾ ਸਭ ਨੂੰ ਐਦਾਂ ਦਾ ਜੀਵਨ ਬਖਸ਼ੇ ਔਰ ਸਾਰੇ ਜਿੰਨੇ ਵੀ ਆਪਣੇ ਫੀਲਡ ਦੇ ਵਿੱਚ, ਸਾਰੇ ਆਪਣੇ ਆਪਣੇ ਫੀਲਡ ਦੇ ਵਿੱਚ ਤਰੱਕੀਆਂ ਕਰਨ ਇਹਨਾਂ ਵਾਂਗੂ। ਇਹੀ ਮੇਰੀ ਦਿਲੀ ਅਰਦਾਸ ਹੈ। Thank you.
ਧਰਮ ਜੀ ਬਾਰੇ ਮਤ ਇੱਕ ਤੇ ਪਹਿਲੀ ਚੀਜ਼ ਹੈ ਕਿ ਹਰ ਸਾਲ ਅਸੀਂ ਉਹਨਾਂ ਦਾ ਜਨਮ ਦਿਨ ਮਨਾਉਂਦੇ ਸੀ। ਅੱਜ ਇਹਨੂੰ ਖੁਸ਼ੀ ਕਹੀਏ ਕਿ ਦੁੱਖ ਦਾ ਪਲ ਕਹੀਏ ਕਿ ਅਸੀਂ ਅੱਜ ਸਾਡੇ ਵਿੱਚ ਧਰਮਪਾਲ ਜੀ ਮੌਜੂਦ ਨਹੀਂ ਹੈ, ਸਾਡੇ ਦਿਲਾਂ 'ਚ ਹੀ ਮੌਜੂਦ ਨੇ। ਪਰ ਇੰਨੀ ਰੌਣਕ ਲੱਗਦੀ ਹੁੰਦੀ ਸੀ ਉੱਥੇ ਬੰਗਲੇ ਤੇ, ਔਰ ਕਿਸੇ ਨੂੰ ਧਰਮਪਾਲ ਜੀ ਨਾਰਾਜ਼ ਨਹੀਂ ਕਰਦੇ ਸੀਗੇ। ਯਾਨੀ ਕੋਈ ਆ ਜਾਏ ਪੰਜਾਬ ਤੋਂ, ਯੂਪੀ ਤੋਂ, ਹਰਿਆਣਾ ਤੋਂ, ਬੰਗਾਲ ਤੋਂ, ਬਾਹਰ ਭੀੜ ਲੱਗੀ ਰਹਿੰਦੀ ਸੀ, ਭਾਵੇਂ ਵਾਰੀ-ਵਾਰੀ ਇੱਕ ਇੱਕ ਕਰਕੇ ਆਉਣ, ਸਾਰਿਆਂ ਨੂੰ ਉਹ- ਉਹਨਾਂ ਨੇ ਨਾਲ ਫੋਟੋ ਖਿਚਾਣੀ, ਸਾਰਿਆਂ ਨਾਲ ਪਿਆਰ ਨਾਲ ਗੱਲ ਕਰਨੀ। ਮੈਨੂੰ ਉਹ ਦਿਨ ਯਾਦ ਆ ਰਿਹਾ ਜਦੋਂ ਮੈਂ ਅੱਜ ਤੋਂ ਚੁਤਾਲੀ ਇਅਰਸ ਪਹਿਲੇ ਮੈਂ ਜਦੋਂ ਨਵਾਂ ਨਵਾਂ ਬੰਬੇ ਸੀ ਸੀ ਤੇ ਭਾਜੀ ਅਹ, ਕਰ ਰਹੇ ਸੀਗੇ, ਸ਼ੂਟਿੰਗ ਕਰ ਰਹੇ ਸੀ ਮਹਿਬੂਬ ਸਟੂਡੀਓ। ਉਹਨਾਂ ਨੇ ਵਾਈਟ ਸ਼ਰਟ ਪਾਈ ਹੋਈ ਸੀ, ਵਾਈਟ ਟੀ-ਸ਼ਰਟ, ਤੇ ਮੈਂ ਦੂਰੋਂ ਦੇਖ ਰਿਹਾ ਸੀ ਤੇ ਉਹਨਾਂ ਨੇ ਸਮਾਈਲ ਦਿੱਤੀ, ਕੁਰਸੀ ਤੇ ਬੈਠੇ ਸੀ, ਤੇ ਫਿਰ ਉਹਨਾਂ ਨੇ ਮੈਨੂੰ ਬੁਲਾਇਆ। ਦੇਖੋ, ਮੈਨੂੰ ਜਾਣਦੇ ਨਹੀਂ, ਕੋਈ ਪਛਾਣਦੇ ਨਹੀਂ, ਤੇ ਉਹੀ ਜਿਸ ਤਰ੍ਹਾਂ ਕਹਿੰਦੇ ਕਿ ਕਹਿੰਦੇ ਪੰਜਾਬ ਤੋਂ ਹੈ, ਮੈਂ ਕਿਹਾ ਹਾਂਜੀ। ਉਹਨਾਂ ਨੇ ਮੈਨੂੰ ਨਾਲ ਕੋਲ ਬਿਠਾਇਆ, ਸਿਰ ਤੇ ਹੱਥ ਫੇਰਿਆ, ਫਿਰ ਮੇਰੇ ਨਾਲ ਗੱਲਾਂ ਕਰਨ ਲੱਗੇ। ਮੈਂ ਸਿਰਫ ਉਹਨਾਂ ਦੇ ਚਿਹਰੇ ਵੱਲ ਵੇਖੀ ਜਾਂਦਾ ਸੀਗਾ, ਕਿਉਂਕਿ ਐਡਾ ਖੂਬਸੂਰਤ ਇਨਸਾਨ ਇੱਕ ਤੇ ਅਸੀਂ ਪਹਿਲੇ ਤੋਂ ਦੇਖਦੇ ਆ ਰਹੇ ਸੀ ਫਿਲਮਾਂ ਤੋਂ, ਰੂਬਰੂ ਜਦੋਂ ਮੈਂ ਸਾਹਮਣੇ ਵੇਖਿਆ ਕਿ ਮੈਨੂੰ ਐਸਾ ਲੱਗਿਆ ਕਿ ਕਿ ਐਡਾ ਖੂਬਸੂਰਤ ਇਨਸਾਨ ਵੀ ਮਤਲਬ ਰੱਬ ਬਣਾਉਂਦਾ ਹੈ। ਉੱਤੋਂ ਫਿਰ ਚਿਹਰੇ ਤੇ ਲਾਲੀ, ਅੱਖਾਂ ਦੇ ਵਿੱਚ ਇੱਕ ਐਸੀ ਰੋਸ਼ਨੀ, ਇੱਕ ਐਸਾ ਪਿਆਰ, ਪਿਆਰ ਦਾ ਜਜ਼ਬਾ, ਮਤਲਬ ਜਿਸ ਤਰ੍ਹਾਂ ਉਹ ਅੱਖਾਂ 'ਚ ਅੱਖਾਂ ਪਾ ਕੇ ਦੇਖ ਰਹੇ ਸੀਗੇ ਤੇ ਇਸ ਤਰ੍ਹਾਂ ਬਿਲਕੁਲ ਜਿਸ ਤਰ੍ਹਾਂ ਆਪਣਾਪਨ ਹੋ ਜਾਂਦਾ ਕਿ ਇਸ ਤਰ੍ਹਾਂ ਲੱਗਿਆ ਹੀ ਨਹੀਂ ਕਿ ਮੈਂ ਪਹਿਲੀ ਮਰਤਬਾ ਕਿਸੇ ਅਹ, ਨੂੰ ਮਿਲ ਰਿਹਾ, ਕਿਉਂਕਿ ਇੱਕ ਤੇ ਵੈਸੇ ਅਸੀਂ ਉਹਨਾਂ ਦੇ ਬੜੇ ਫੈਨ ਸੀ। ਫਿਰ ਉਸ ਤੋਂ ਬਾਅਦ ਤੇ ਲੰਬਾ ਦੌਰ ਰਿਹਾ। ਫਿਰ ਅਹ, ਧਰਮ ਭਾਜੀ ਦੇ ਫਾਦਰ, ਧਰਮ ਭਾਜੀ ਦੀ ਮਦਰ, ਸਭ ਬਹੁਤ ਬਹੁਤ ਮਿਲਾਕੜੀ ਨੇਚਰ ਸਾਰਿਆਂ ਦੀ। ਉੱਥੇ ਫਿਰ ਬੰਗਲੇ ਆਣਾ ਜਾਣਾ, ਫਿਰ ਜੀਤ ਭਾਜੀ ਨਾਲ ਬੜਾ ਪਿਆਰ ਸੀ, ਉਹਨਾਂ ਦੇ ਛੋਟੇ ਬ੍ਰਦਰ ਅਭੈ ਦਿਓਲ ਦੇ ਫਾਦਰ। ਤੇ ਇਹ ਜਿਹੜੇ ਲਮਹੇ ਅਸੀਂ ਬਿਤਾਏ ਨੇ, ਖੁਸ਼ੀ ਦੇ ਪਲ, ਉਹ ਇੰਨੇ ਉਹ ਮਿਕਸ ਅਪ ਹੋ ਜਾਂਦੇ ਸੀ, ਜਿਸ ਤਰ੍ਹਾਂ ਦੱਸਦੇ ਨੇ ਕਿ ਨੌਟੀ ਬਹੁਤ ਸੀਗੇ, ਛੇੜਨਾ ਸਾਨੂੰ, ਅਹ ਸਾਡੇ ਅਹ ਅਸੀਂ ਗੱਲਾਂ ਬੜੀਆਂ ਆਪਣੀਆਂ ਜਿੱਦਾਂ ਹੁੰਦੀਆਂ ਉਹ ਸਾਂਝੀਆਂ ਕਰਨੀਆਂ ਉਹਨਾਂ ਨਾਲ, ਹਰ ਤਰ੍ਹਾਂ ਦੀ ਗੱਲਾਂ ਸਾਂਝੀਆਂ ਕਰਨੀਆਂ। ਯਾਨੀ ਇੰਨਾ ਕੋਈ ਕਿਸੇ ਦੇ ਆਪਣੇ ਦੋਸਤ ਦੇ, ਆਪਣੇ ਫਾਦਰ ਦੇ, ਆਪਣੇ ਬ੍ਰਦਰ ਦੇ ਕਲੋਜ਼ ਨਹੀਂ ਹੋ ਸਕਦਾ, ਉਹ ਸਾਰਿਆਂ ਨਾਲ ਇੰਨੇ ਕਲੋਜ਼ ਸੀ।
ਪਪਟਾ ਪਰਿਵਾਰ ਦੇ ਸਾਰੇ ਮੈਂਬਰ ਸਾਹਿਬਾਨ ਨੂੰ ਮੇਰੀ ਨਮਸਤੇ, ਸਤਿ ਸ਼੍ਰੀ ਅਕਾਲ।
ਸਭ ਅਸੀਂ ਜਾਣਦੇ ਹਾਂ ਵੀ ਜਿਹਨੇ ਜਿਹੜਾ ਆਇਆ ਉਹਨੇ ਜਾਣਾ ਹੈ, ਤੇ ਜਿਹਨੇ ਜਾਣਾ ਉਹਨੇ ਤਾਂ ਫਿਰ ਜਾਣਾ ਹੈ। ਯਾਦਾਂ ਦੇ ਤੌਰ ਤੇ ਮੇਰੇ ਕੋਲ ਵੀ ਥੋੜ੍ਹੀਆਂ ਬਹੁਤੀਆਂ ਯਾਦਾਂ ਉਹਨਾਂ ਨਾਲ ਹੈਗੀਆਂ ਨੇ। ਮੈਂ ਬਹੁਤ ਥੋੜ੍ਹਾ ਉਹਨਾਂ ਨਾਲ ਕੰਮ ਕੀਤਾ ਹੈ, ਬਟ ਮੇਰੀ ਜਿਹੜੀ ਉਹਨਾਂ ਦੇ ਨਾਲ ਫਸਟ ਮੀਟਿੰਗ ਸੀ, ਉਹ ਮੈਨੂੰ ਬਹੁਤ ਯਾਦਗਾਰ ਹੈਗੀ ਹੈ। ਮੈਂ ਉਨਾਸੀ 'ਚ, ਦਸੰਬਰ ਦੀ ਗੱਲ ਹੈਗੀ ਹੈ, ਮੈਂ ਸ਼ੂਟਿੰਗ ਵਾਸਤੇ ਉੱਥੇ ਗਿਆ ਸੀ। ਕਾਂਟੇ ਔਰ ਫੂਲ ਫਿਲਮ ਉਸ ਟਾਈਮ ਤੇ ਕੇਦਾਰ ਸ਼ਰਮਾ ਜੀ ਨੇ ਬਣਾਈ ਸੀ। ਮੈਂ ਉਹਦੇ 'ਚ ਲੀਡਿੰਗ ਕਰੈਕਟਰ ਕਰ ਰਿਹਾ ਸੀਗਾ ਤੇ ਜਿੱਥੇ ਸਾਡਾ ਸ਼ੂਟ ਚੱਲ ਰਿਹਾ ਸੀ, ਉੱਥੇ ਬਿਲਕੁਲ ਨਾਲ ਹੀ ਧਰਮ ਭਾਜੀ ਦੀ ਫਿਲਮ ਦੀ ਸ਼ੂਟਿੰਗ ਚੱਲ ਰਹੀ ਸੀ ਆਸ-ਪਾਸ ਦੀ। ਤੇ ਜਿਸ ਟਾਈਮ ਆਪਾਂ ਕਿਸੇ ਵੇਲੇ ਆਰਟਿਸਟ ਵੇਲੇ ਹੁੰਦੇ ਨੇ, ਮੈਂ ਵੀ ਬਾਹਰ ਕੁਰਸੀ ਤੇ ਬੈਠਾ ਸੀ, ਉਹ ਵੀ ਬੈਠੇ ਸੀ। ਮੈਨੂੰ ਬੜੀ ਐਂਗਜ਼ਾਇਟੀ ਸੀ, ਮੈਂ ਫਟਾਫਟ ਜਾ ਕੇ ਉਹਨਾਂ ਨੂੰ ਮਿਲਾਂ। ਮੈਂ ਉਹਨਾਂ ਨੂੰ ਮਿਲਿਆ, ਉਹਨਾਂ ਨੂੰ ਸਾਰੀ ਗੱਲ ਮਿਲੀ, ਬੜਾ ਗਲੋ। ਮੈਂ ਪਹਿਲੀ ਵਾਰੀ ਮਿਲਿਆ ਸੀ, ਮੈਂ ਹੈਜ਼ੀਟੇਟ ਕਰ ਰਿਹਾ ਸੀ ਤੇ ਮੈਂ ਉਹਨਾਂ ਨੂੰ ਗੋਡੇ ਹੱਥ ਲਗਾ ਲਾਣ, ਉਹਨਾਂ ਮੈਨੂੰ ਫੜ ਕੇ ਫਟਾਫਟ ਜੱਫੀ ਪਾ ਲਈ। ਕਹਿੰਦੇ, "ਯਾਰ, ਕਿੱਥੋਂ, ਪੰਜਾਬ ਤੋਂ ਆਇਆ?" ਮੈਂ, "ਹਾਂਜੀ ਭਾਜੀ, ਪੰਜਾਬ ਤੋਂ ਆਇਆ ਜੀ।" ਮੈਂ ਆਪਣੇ ਬਾਰੇ ਕੁਝ ਡਿਟੇਲ ਦੱਸੀ ਕਿ ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ, ਮੈਂ ਮੈਡੀਕਲ ਕਾਲਜ ਪੜ੍ਹਦਾ ਹਾਂ। ਉਦੋਂ ਮੈਂ ਸਟੂਡੈਂਟ ਸੀ ਥਰਡ ਈਅਰ ਦਾ ਪੜ੍ਹਦਾ। ਤੇ ਉਹਨਾਂ ਨੇ ਮੈਨੂੰ ਇਸ ਤਰੀਕੇ ਨਾਲ ਅਹ, ਪਿਆਰ ਦਿੱਤਾ, ਅਟੈਂਡ ਕੀਤਾ, ਗੱਪਸ਼ਪ ਮਾਰੀ ਮੇਰੇ ਨਾਲ, ਜਿਵੇਂ ਮੈਂ ਪਤਾ ਨਹੀਂ ਕਿੰਨੇ ਕੁ ਸਾਲਾਂ ਤੋਂ ਉਹਨਾਂ ਦਾ ਪੁਰਾਣਾ ਦੋਸਤ ਹਾਂ ਜਾਂ ਛੋਟਾ ਭਰਾ ਹਾਂ। ਇਸ ਤਰੀਕੇ ਦੇ ਨਾਲ ਉਹਨਾਂ ਨੇ ਮੇਰੇ ਨਾਲ ਬਿਹੇਵ ਕੀਤਾ ਤੇ ਮੇਰੀ ਉਹ ਖੁਸ਼ੀ ਦਾ ਟਿਕਾਣਾ ਹੀ ਨਹੀਂ ਸੀਗਾ ਕਿ ਜਿਨ੍ਹਾਂ ਨੂੰ ਮੈਨੂੰ ਯਾਦ ਹੈ, ਛੋਟੇ ਛੋਟੇ ਹੁੰਦੇ ਸੀ ਉਦੋਂ ਨਾ ਫਿਲਮਾਂ ਅਹ, ਸਰਕਾਰ ਵੱਲੋਂ ਖੁੱਲ੍ਹੀਆਂ ਥਾਵਾਂ ਤੇ ਉੱਤੇ ਦਿਖਾਈਆਂ ਜਾਂਦੀਆਂ ਸੀ। ਉੱਥੇ ਇੱਕ ਫਿਲਮ ਆਈ ਸੀ ਤੁਮ ਹਸੀਂ ਮੈਂ ਜਵਾਂ, ਤੁਸੀਂ ਵੀ ਸਾਰਿਆਂ ਨੇ ਜ਼ਰੂਰ ਦੇਖੀ ਹੋਏਗੀ। ਤੁਮ ਹਸੀਂ ਮੈਂ ਜਵਾਂ, ਜਵਾਂ ਵਾਕਈ ਜਵਾਂ ਲੱਗਦਾ ਸੀ। ਉਹ ਇੰਨੀ ਸੋਹਣੀ ਖੂਬਸੂਰਤ ਪਰਸਨੈਲਿਟੀ ਸੀ ਜਿਹਦੇ ਕਰਕੇ ਸਾਰੀ ਦੁਨੀਆ ਉਹਨਾਂ ਨੂੰ ਹੀ ਮੈਨ ਦਾ ਖਿਤਾਬ ਦਿੰਦੀ ਹੈ, ਦਿੱਤਾ ਹੋਇਆ ਉਹਨਾਂ ਨੂੰ।
ਮੈਨੂੰ ਕਦੇ ਵੀ ਧਰਮ ਜੀ ਨਾਲ ਤਾਂ ਮਿਲਣ ਦਾ ਮੌਕਾ ਨਹੀਂ ਮਿਲਿਆ, ਪਰ ਇੰਨਾ ਜ਼ਰੂਰ ਹੈ ਕਿ ਜਦੋਂ ਦੀ ਸੁਰਤ ਸੰਭਾਲੀ ਹੈ, ਉਹਨਾਂ ਨੂੰ ਦੇਖਦੇ ਹੀ ਆਏ ਹਾਂ।
ਵਾਹ ਜੀ।
ਔਰ ਜਦੋਂ ਵੀ ਫਿਲਮ ਇੰਡਸਟਰੀ ਦੀ ਜਾਂ ਐਕਟਰਸ ਦੀ ਗੱਲ ਚੱਲਦੀ ਸੀ, ਦਿਮਾਗ 'ਚ ਇਹੀ ਆਉਂਦਾ ਸੀ ਕਿ ਬੰਬੇ 'ਚ ਤਾਂ ਜੇ ਕੋਈ ਸੋਹਣਾ ਮੁੰਡਾ ਹੈ ਤਾਂ ਉਹ ਧਰਮਿੰਦਰ ਹੈ।
ਵਾਹ ਜੀ।
ਉਸ ਤੋਂ ਬਾਅਦ ਪੜ੍ਹੇ ਲਿਖੇ, ਇਹਨਾਂ ਬਾਰੇ ਪੜ੍ਹਨਾ ਸ਼ੁਰੂ ਕੀਤਾ, ਸੁਣਨਾ ਸ਼ੁਰੂ ਕੀਤਾ ਔਰ ਕਦੇ ਵੀ ਇਸ ਤਰ੍ਹਾਂ ਦੀ ਗੱਲ ਨਹੀਂ ਪੜ੍ਹੀ ਕਿ ਕਿਤੇ ਕੋਈ ਕੰਟਰੋਵਰਸੀ ਹੋਈ ਹੋਵੇ ਕਿਸੇ ਹੋਰ ਕੋ ਐਕਟਰ ਨਾਲ ਜਾਂ ਡਾਇਰੈਕਟਰ ਨਾਲ ਜਾਂ ਪ੍ਰੋਡਿਊਸਰ ਨਾਲ। ਇੰਨੀ ਸਮੂਥ ਸੇਲਿੰਗ ਇਹਨਾਂ ਦੀ ਰਹੀ ਹੈ ਆਪਣੀ ਲਾਈਫ ਦੇ ਵਿੱਚ ਕਿ ਹਰ ਇੱਕ ਦੇ ਬਦੋ ਬਦੀ ਆਈਡਲ ਬਣ ਜਾਂਦੇ ਸੀ ਧਰਮਿੰਦਰ ਜੀ।
ਜਦੋਂ ਪਤਾ ਲੱਗਿਆ ਕਿ ਬਿਮਾਰ ਚੱਲ ਰਹੇ ਨੇ ਤਾਂ ਵਾਕਈ ਤਕਲੀਫ ਹੋਈ ਕਿ ਇਦਾਂ ਦਾ ਬੰਦਾ ਜਾਣਾ ਨਹੀਂ ਚਾਹੀਦਾ। ਉਸ ਤੋਂ ਜ਼ਿਆਦਾ ਤਕਲੀਫ ਉਦੋਂ ਹੋਈ ਜਦੋਂ ਕੁਝ ਸੋ ਕਾਲਡ ਜਰਨਲਿਸਟਾਂ ਨੇ
ਹਾਂ,
ਹੂੰ
ਖਬਰ
ਮਤਲਬ ਉਹ ਘੜੀ ਆਉਣ ਤੋਂ ਪਹਿਲਾਂ ਹੀ ਡਿਕਲੇਅਰ ਕਰਤਾ ਕਿ ਇਦਾਂ ਕਰਕੇ ਇਦਾਂ ਹੋ ਗਿਆ, ਇਦਾਂ ਕਰਕੇ ਇਦਾਂ ਹੋ ਗਿਆ। ਬਹੁਤ ਤਕਲੀਫ ਹੋਈ। ਅੱਜ ਦਾ ਦਿਨ ਤੁਸੀਂ ਜਨਮ ਦਿਨ ਦੇ ਤੌਰ ਤੇ ਖੁਸ਼ੀ-ਖੁਸ਼ੀ ਮਨਾਓ, ਇਹਨੂੰ ਸ਼ੋਕ ਸਭਾ ਦੇ ਵਿੱਚ ਹੀ ਨਾ ਰਹਿਣ ਦਿਓ।
ਹੂੰ
ਇਹ ਆਪਣੇ ਮਨ ਦੀਆਂ ਗੱਲਾਂ, ਧਰਮਿੰਦਰ ਜੀ ਦੀਆਂ ਗੱਲਾਂ, ਜਿਨ੍ਹਾਂ ਜਿਨ੍ਹਾਂ ਦਾ ਉਹਨਾਂ ਨਾਲ ਵਾਹ ਰਿਹਾ ਹੈ, ਉਹ ਸਾਡੇ ਸਾਰਿਆਂ ਨਾਲ ਸਾਂਝੇ ਕਰਨ, ਸਾਨੂੰ ਖੁਸ਼ੀ ਮਿਲੇ ਔਰ ਸਾਨੂੰ ਇਹਨਾਂ ਵਰਗਾ ਹੀ ਜੀਵਨ ਜਿਉਣ ਦੀ ਇੱਕ ਅੱਗੇ ਇੱਛਾ ਹੋਵੇ।
ਸੈਲੀਬ੍ਰੇਸ਼ਨ ਬਣਾ ਕੇ ਤੁਸੀਂ ਅਗਰ ਇਹਨੂੰ ਅੱਜ ਦਾ ਦਿਨ ਮੰਨੋ ਤੇ ਆਈ ਐਪਰੀਸ਼ੀਏਟ, ਮੈਂ ਸਾਰਿਆਂ ਦੀ ਬੜੀ ਤਾਰੀਫ ਕਰਾਂਗਾ। ਜਿਸ ਵੇਲੇ ਬੱਚਾ ਜੰਮਦਾ ਹੈ, ਉਸ ਵੇਲੇ ਸੈਲੀਬ੍ਰੇਸ਼ਨ ਕੀਤਾ ਜਾਂਦਾ ਹੈ ਔਰ ਨਾਲ ਉਸੇ ਵੇਲੇ ਇੱਕ ਚਿੱਠੀ ਵੀ ਲਿਖੀ ਜਾਂਦੀ ਹੈ ਜਾਣ ਦੀ, ਉਹ ਕਿਸੇ ਨੂੰ ਸਮਝ ਨਹੀਂ ਆਉਂਦਾ।
ਬਿਲਕੁਲ।
ਤੇ ਇਸ ਵਾਸਤੇ ਇਹਨਾਂ ਭਾਜੀ ਨੇ ਨਾਲ ਮੈਂ, ਇਹਨਾਂ ਨੇ ਪੈਂਹਠ ਸਾਲ ਪੰਜਾਬ ਦਾ ਸ਼ੇਰ ਔਰ ਫਿਲਮ ਇੰਡਸਟਰੀ ਦਾ ਬੱਬਰ ਸ਼ੇਰ ਧਰਮਿੰਦਰ ਭਾਜੀ ਨਾਲ ਮੈਂ ਸੱਠ ਸਾਲ ਨਿਕਾਲੇ।
ਵਾਹ।
ਸੱਠ ਸਾਲ ਦੇ ਵਿੱਚ ਚਾਲੀ ਸਾਲ ਮੈਂ ਉਹਨਾਂ ਨਾਲ ਤਾਸ਼ ਖੇਲੀ ਹੈ। ਚਾਰ ਵਜੇ ਤੋਂ ਲੈ ਕੇ ਚਾਰ ਵਜੇ ਉਹਨਾਂ ਦਾ ਫੋਨ ਆ ਜਾਂਦਾ ਸੀ ਔਰ ਦਿਮਾਗ ਦੀ ਘੰਟੀ ਵੱਜਦੀ ਸੀ ਔਰ ਮੈਨੂੰ ਪੁੱਛਦੇ ਸੀ, "ਕਿੱਥੇ ਹੈ? ਜਲਦੀ ਆ ਜਾ।" ਔਰ ਮੈਂ, ਮੋਹਨ ਬੱਗੜ ਦਾ ਨਾਮ ਸੁਣਿਆ ਹੋਵੇਗਾ, ਫਾਈਟ ਮਾਸਟਰ, ਮੈਂ, ਮੋਹਨ ਬੱਗੜ ਔਰ ਹੀਰਾ ਔਰ ਅ, ਕਮਲ ਜੀ ਮਾਮਾ, ਅਸੀਂ ਚਾਰੋਂ ਬੰਦੇ ਉਹਨਾਂ ਨਾਲ ਜਾ ਕੇ ਸ਼ਾਮ ਨੂੰ ਬਹਿ ਜਾਂਦੇ ਸੀ। ਔਰ ਭਾਜੀ ਤਾਸ਼ ਘੱਟ ਖੇਡਦੇ ਸੀ, ਉਹ ਤਮਾਸ਼ਗੀਰੀ ਜ਼ਿਆਦਾ ਕਰਦੇ ਸੀ। ਤੇ ਭਾਜੀ is a very great personality. ਇੰਨਾ ਸੋਹਣਾ, ਇੰਨਾ ਵੱਡਾ ਸਟਾਰ ਜਿਹਨੇ ਪੈਂਹਠ ਸਾਲ ਗੋਲਡਨ ਪੀਰੀਅਡ ਫਿਲਮ ਇੰਡਸਟਰੀ ਦੇ ਵਿੱਚ ਕੱਢਿਆ ਹੈ।
ਹੂੰ
ਬੜੇ ਸਟਾਰ ਆਏ, ਮੈਂ ਇਹ ਨਹੀਂ ਕਿਸੇ ਨੂੰ ਕਹੂੰਗਾ, ਰਾਜ ਕਪੂਰ ਵੀ ਆਏ, ਦਲੀਪ ਸਾਹਿਬ ਵੀ ਆਏ, ਬੜੇ ਬੜੇ ਸਟਾਰ ਆਏ, ਸੰਜੀਵ ਕੁਮਾਰ ਆਇਆ, ਪਰ ਭਾਜੀ ਨੇ ਪੈਂਹਠ, ਅੱਜ ਤੋਂ ਤਿੰਨ ਮਹੀਨੇ ਪਹਿਲਾਂ ਵੀ ਉਹਨਾਂ ਨੇ ਸ਼ੂਟਿੰਗ ਕੀਤੀ ਫਿਲਮ ਇੱਕੀ ਦੀ।
ਵਾਹ ਜੀ।
ਔਰ ਅੱਜ ਤੋਂ ਸੱਤ ਅੱਠ ਮਹੀਨੇ ਪਹਿਲਾਂ ਮੈਂ, ਬੱਗੜ ਭਾਜੀ ਵਾਪੀ ਅਸੀਂ ਸ਼ੂਟਿੰਗ ਕਰਨ ਗਏ ਸੀਰੀਅਲ ਅਕਬਰ। ਨਸਰੁੱਦੀਨ ਸ਼ਾਹ is Akbar ਔਰ ਭਾਜੀ ਨਿਜ਼ਾਮੁਦੀਨ ਔਲੀਆ ਔਰ ਮੈਂ, ਭਾਜੀ, ਔਰ ਉੱਥੇ ਅਸੀਂ ਪੰਜ ਦਿਨ ਇਕੱਠੇ, ਸ਼ੂਟਿੰਗ ਇੱਕ ਦਿਨ ਸੀ। ਔਰ ਭਾਜੀ ਜਦੋਂ ਗੈਟਅਪ ਕਰਦੇ ਸੀ ਔਰ ਭਾਜੀ ਅਠਾਸੀ ਦੇ ਵਿੱਚ ਵੀ, ਮੈਂ ਕਿਹਾ, "ਭਾਜੀ, ਤੁਸੀਂ you don't feel uneasy?" ਕਹਿੰਦਾ, "ਪੁੱਤ, ਜਦ ਵੇਲੇ ਕੈਮਰਾ ਸਾਹਮਣੇ ਆਂਦਾ ਨਾ, ਉਸ ਵੇਲੇ ਮੈਂ ਜਵਾਨ ਹੋ ਜਾਣਾ।"
ਤੇ ਕਹਿੰਦਾ ਮੇਰੀ ਜਿਹੜੀ ਜ਼ਿੰਦਗੀ ਹੈ ਔਰ ਇਹ ਕੈਮਰਾ ਹੈ, ਮੇਰੀ ਰੋਜੀ ਰੋਟੀ ਜਿਹੜੀ ਹੈ ਉਹ ਇਹ ਕੈਮਰਾ ਹੈ, ਮੈਂ ਜੋ ਖਾਣਾ ਵਾਂ ਉਹ ਕੈਮਰਾ ਹੈ, ਜੋ ਮੈਂ ਸੋਨਾ ਵਾਂ ਉਹ ਕੈਮਰਾ ਹੈ। ਮੇਰੇ ਪੂਰੇ ਵਰਲਡ ਦੇ ਵਿੱਚ ਅਗਰ ਧਰਮਿੰਦਰ ਹੈ ਤਾਂ ਉਹ ਕੈਮਰਾ ਹੈ। ਕੈਮਰੇ ਦੀ ਵਜ੍ਹਾ ਦੇ ਨਾਲ ਮੈਂ ਧਰਮਿੰਦਰ ਹਾਂ। ਤੇ ਭਾਜੀ ਦੇ ਨਾਲ ਬੜੀਆਂ ਖੱਟੀਆਂ ਮਿੱਠੀਆਂ ਗੱਲਾਂ ਹੈ, ਬੜੀ ਲਾਈਫ ਦੇ ਵਿੱਚ ਉਹਨਾਂ ਨੇ ਬੜੇ ਸੋਹਣੇ ਸੋਹਣੇ ਦਿਨ ਗੁਜ਼ਾਰੇ। ਸਾਰਿਆਂ ਦੀ ਰਿਸਪੈਕਟ ਕਰਨਾ ਅਗਰ ਕੋਈ ਸਿੱਖੇ ਤੇ ਉਹ ਧਰਮ ਭਾਜੀ। ਕਿਸੇ ਨੂੰ ਹਸਾਣਾ ਹੋਵੇ ਧਰਮ ਭਾਜੀ, ਕਿਸੇ ਨਾਲ ਬੈਠ ਕੇ ਸੋਹਣੀਆਂ ਗੱਲਾਂ ਕਰਨੀਆਂ ਹੋਣ ਧਰਮ ਭਾਜੀ, ਕਿਸੇ ਦੀ ਐਸੀ ਤੈਸੀ ਕਰਨੀ ਹੋਵੇ ਧਰਮ ਭਾਜੀ।
ਵਾਹ।
ਪਰ ਧਰਮ ਭਾਜੀ ਦੇ ਅੰਦਰ grace and respect and regard. ਧਰਮ ਭਾਜੀ ਦੇਖੋ, ਜਿਹੜਾ ਦੁਨੀਆ 'ਚ ਆਇਆ ਉਹਨੇ ਜਾਣਾ ਜ਼ਰੂਰ ਹੈ, ਇਹ ਗੱਲ ਪੱਕੀ ਹੈ। ਇਹ ਜਿੰਨੇ ਬੰਦੇ ਇੱਥੇ ਬੈਠੇ ਹੋਏ ਨੇ ਕੋਈ ਰਹਿਣ ਵਾਲਾ ਨਹੀਂ ਜੇ। ਪਰ ਧਰਮ ਭਾਜੀ ਬੜੀ ਗ੍ਰੇਸਫੁਲੀ, ਰਿਸਪੈਕਟਫੁਲੀ, ਰਿਗਾਰਡਫੁਲੀ। ਜਿਸ ਦਿਨ ਧਰਮ ਭਾਜੀ ਨੂੰ ਅਸੀਂ ਹਸਪੀਟਲ ਤੋਂ, ਮੈਂ ਸਵੇਰੇ ਸੱਤ ਵਜੇ ਨਾਲ ਸੀ ਜਦੋਂ ਅਸੀਂ ਉਹਨਾਂ ਨੂੰ ਹਸਪੀਟਲ ਤੋਂ ਲੈ ਕੇ ਆਏ ਹਾਂ, ਤੇ ਜਿਸ ਦਿਨ ਮੈਂ ਹਸਪੀਟਲ ਐਡਮਿਟ ਕਰਨ ਗਏ ਸੀ, ਉਹਨਾਂ ਨੂੰ ਬੁਖਾਰ ਆਇਆ ਸੀ ਥੋੜਾ ਜਿਹਾ, ਤੇ ਮੈਂ ਤੇ ਬੱਗੜ ਅਸੀਂ ਨਾਲ ਗਏ ਸੀ ਬੀਚ ਕੈਂਡੀ ਹਸਪੀਟਲ ਦੇ ਵਿੱਚ। ਔਰ ਉੱਥੇ ਕਹਿੰਦੇ ਚਾ ਆ ਜਾ ਥੋੜੀ ਕਿ ਬਾਜੀ ਤਾਸ਼ ਹੀ ਖੇਲ ਲਈਏ। ਹਸਪੀਟਲ ਦੇ ਵਿੱਚ ਵੀ ਕਹਿੰਦੇ ਅੱਜ ਤਾਸ਼ ਖੇਲ ਲਈਏ। ਤੇ is a wonderful personality, wonderful soul. ਐਸਾ ਆਦਮੀ ਫਿਲਮ ਇੰਡਸਟਰੀ ਦੇ ਵਿੱਚ ਸਦੀਆਂ ਸਦੀਆਂ ਦੇ ਵਿੱਚ ਅੱਗੇ ਨਹੀਂ ਆਏਗਾ, I give guarantee. It is good soul. ਪੈਂਹਠ ਸਾਲ ਫਿਲਮ ਇੰਡਸਟਰੀ ਦੇ ਅੰਦਰ ਲਾਈਫ ਗੁਜ਼ਾਰਨਾ is not joke. ਔਰ ਮੈਂ ਜ਼ਿਆਦਾ ਟਾਈਮ ਨਾ ਲੈਂਦਾ ਹੋਇਆ, so nice of you, thank you very much to everybody. God bless you. ਧਰਮ ਭਾਜੀ, ਵਾਹ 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 ਵਾਹ। ਇਹ ਧਰਮ ਭਾਜੀ ਦਾ ਤਕੀਆ ਕਲਾਮ ਸੀ, ਵਾਹ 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 ਵਾਹ। ਤੇ ਮੈਂ ਧਰਮ ਭਾਜੀ ਨੂੰ ਵਾਹ ਵਾਹ ਕਰ ਰਿਹਾ ਤਿੰਨ ਵਾਰੀ। Thank you very much, thanks.